ਇਹ ਕਿਸੇ ਮਾਂ ਦਿੱਤੀ ਕਿਸੇ ਬਾਪ ਦਿੱਤੀ ਆ ਕਿਸੇ ਭੈਣ ਦੀ ਜਾਂ ਕਿਸੇ ਭਰਾ ਦੀ ਭੈਣ ਆ ਹੋ ਸਕਦਾ ਇਹਦੇ ਬੱਚੇ ਵੀ ਹੁਣ ਕਿਸੇ ਦੀ ਮਾਂ ਵੀ ਹੋਵੇ ਪਰ ਇਹ ਪੂਰੀ ਦਿਮਾਗੀ ਤੌਰ ਤੇ ਠੀਕ ਨਹੀਂ ਵਿਚਾਰੀ ਕਲ ਬਾਈ ਕੀ ਗਲੀਏ ਆ ਡੇਰ ਗਈ ਥੀ ਬਾਈ ਕੀ ਗਲੀਏ ਕੱਲੀ ਜਿਵੇਂ ਘੋੜੇ ਬਾਈ ਕਰਕੇ ਫਿਰ ਚਲਦੀ ਆ ਤੁਮਾਰਾ ਨਾਮ ਕੀ ਹੈ ਬੇਨ ਜੀ ननू कुमारी नन्नू कुमारी तुम्हारे पिताजी का नाम क्या है राजेंद्र राजेंद्र और तुम्हारे दादाजी का नाम क्या है गांगू दादी माँ का नाम क्या है माँ का रामझरनी राम झारनी राम गाँ। का नाम क्या है तुम्हारी बांकीपुरा बाकीपुरा जिला कौन सा पड़ता है जिला गांव शहर कौन सा पड़ता सिटी स्टेशन कौन सा पड़ता है स्टेशन बिहार में छे क्या बिहार में छे बहनी बिहार में बिहार में है ठीक है शहर का नाम क्या है बिहार में तुम्हारा गांव का नाम क्या बोला आंटी के घर तुम आंटी के घर में तुम्हारे पिताजी क्या काम करते हैं तुम वहां अपना काम करते हो में पे हैं तुम वहां काम तुम्हारा चैनल में काम, कर, है? काम कर, करते हैं और जो तुम्हारा गांव है गांव का नाम क्या है जिला हूं तुझ में हैं जिला जिला क्या नाम है बांकीपुर क्या है मतिमार हैं मतिमार ठीक तुम्हारा शादी हुआ है शादी हुआ है लास्ट करवा देते हैं शादी हुआ है बच्चे हैं तुम्हारे बच्चे बच्चे हैं तुम्हारे पति का नाम क्या है समोद है समोद समोद ससुराल कहाँ पे है तुम्हारा बहुमारों पर है ससुराल के गांव का नाम क्या है ससुराल हमारा पत्तखुट्टा फांगो जिला कौन सा पड़ता है मैं खर्चर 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 तुम्हारा भाई है दो साड़ी फेले गो हिया खर्च हिया गो साड़ी फेले बहन के हिया साड़ी फेले गो बहन के हिया कहां पे कॉली में गो साड़ी फेले भाई के भाई के बच्चे हैं ना नहीं है बहन के तो क्या बहन के वो ना सी वांग जी पाव उसे ना तुम्हारा नाम पूरा क्या नाम है पूरा तुम्हारा नाम पूरा क्या है कुमारी। तुम पढ़ाई किया है? स्कूल गयी अपना नाम लिखना घर लिखना लिखना जाना चाहती हो घर जाना है घर जावे हाँ। कैसे जावे टेम्पू से टेम्पू जवा। से किधर से जाना पड़ेगा पता है कुछ रपली वहाँ रोपली उतर जाओगी रोपोली से कैसे घर जाएगी पैदल जाएगी या बस जाएगी या ट्रेन जाएगी वो ऑटो से बस जाती है रोपोली से बस जाएगी कहाँ की बस चढ़ेगी रोपोली जैसे रोपोली से कहाँ की बस चढ़ोगी गई देखो जी का खालसा वाहेगुरु जी की फतेह जी ये किसे माँ दी थी किसे बाप दी थी है ਕਿਸੇ ਭੈਣ ਦੀ ਜਾਂ ਕਿਸੇ ਭਰਾ ਦੀ ਭੈਣ ਆ ਹੋ ਸਕਦਾ ਇਹਦੇ ਬੱਚੇ ਵੀ ਹੁਣ ਕਿਸੇ ਦੀ ਮਾਂ ਵੀ ਹੋਵੇ ਪਰ ਇਹ ਪੂਰੀ ਦਿਮਾਗੀ ਤੌਰ ਤੇ ਠੀਕ ਨਹੀਂ ਵਿਚਾਰੀ ਕਲ ਬਾਈ ਕੀ ਗਲੀ ਹੈ ਹਾਂ ਡੇਰ ਗਈ ਸੀ ਬਾਈ ਕੀ ਗਲੀ ਹੈ ਕੱਲੀ ਜਿਵੇਂ ਘੋੜੇ ਬਾਈ ਕਰਕੇ ਫਿਲਚਲ ਤਿਆਰ ਹੋ ਬਾਈ ਆਛ ਲੈ ਰੋਪੋੜੇ ਕਰ ਤਿਆਰ ਹੋ ਜੇਰ ਗਲੇ ਬਾਈ ਘੋੜੇ ਤੇਰੇ ਕੋ ਇਧਰ ਕਿਵੇਂ ਆਇਆ ਤੂੰ ਇਧਰ ਪੰਜਾਬ ਮੈਂ ਕਿਵੇਂ ਆਇਆ ਵਾਥੀ ਪ੍ਰੋਬਲਮ ਹੋ ਸਵਾਦ ਤਸਵਰ ਹੋ ਦਕੇ ਹਿਆ ਤੁਮਾਰੇ ਘਰ 'ਤੇ ਤੇਰਾ ਨਾਮ ਕਿਆ ਬੋਲਤੇ ਸਾਰੇ? ਬਾਂਕੀਪੁਰ ਬਾਂਕੀਪੁਰ ਸਦਾ ਕਾਮ ਤਰੇ ਘਰ ਤੇਰੇ ਕੋ ਤੇਰੇ ਕੋ ਕਿਸ ਨਾਮ 'ਤੇ ਬੁਲਾਤੇ ਘਰ 'ਤੇ? ਨਨੁਕੁਮਾਰੀ ਬੋਲਤੇ ਸਾਰੇ। ਇਹ ਨਨੂ ਐਸੇ ਬੋਲਤੇ। ਹਾਂ। ਤੇ ਇਹ ਨਨੁਕੁਮਾਰੀ ਆਪਣੇਆਂ ਤੋਂ ਵਿਛੜ ਗਈ ਐ ਨਾ। ਕਿਵੇਂ ਆਈ ਇੱਥੇ? ਕੌਣ ਛੱਡ ਕੇ ਗਿਆ? ਇਹ ਸਾਰੇ ਸਵਾਲ ਨੇ। ਪਰ ਨਨੁਕੁਮਾਰੀ ਦੀ ਹਾਲਤ ਆ ਜਿਹੜੀ ਉਹ ਤੁਹਾਡੇ ਸਾਹਮਣੇ ਆ। ਦੇਖੋ ਹਜੇ ਤਹਰੇ ਕੱਪੜੇ ਲੀਡੇ ਸਾਫ ਪਾਏ ਹੋਏ ਆ ਜਿਹੜੇ ਵੀਰ ਸਾਡੇ ਕੋਲੇ ਛੱਡ ਕੇ ਗਏ ਆ ਉਹ ਦੱਸਦੇ ਇਹਨੂੰ ਕੁੱਤਿਆਂ ਨੇ ਖਾ ਜਾਣਾ ਸੀ ਵਿਚਾਰੀ ਨੂੰ ਕੁੱਤਿਆਂ ਨੇ ਆਪਾਂ ਵੀਰੇ ਨਾਲ ਵੀ ਗੱਲ ਕਰਦੇ ਆ ਗੁਰਪ੍ਰੀਤ ਹੈਲੋ ਸਤਿ ਸ੍ਰੀ ਅਕਾਲ ਜੀ ਗੁਰਪ੍ਰੀਤ ਵੀਰੇ ਇੱਕ ਕੁੜੀ ਜਿਹੜੀ ਆ ਇਹ ਕਿੱਥੇ ਮਿਲੀ ਤੁਹਾਨੂੰ ਨੰਨੂ ਕੁਮਾਰੀ ਜੀ ਵੀਰੇ ਆਪਾਂ ਨੂੰ ਨੰਨੂ ਕੁਮਾਰੀ ਨਾ ਪਰ ਤੋਂ ਆਪਣੇ ਪਿੰਡ ਕੂਮ ਮਿਲੀ ਸੀਗੀ ਕੂਮ ਛੋਟੀ ਕੂਮ ਆ ਆਜੀ ਛੋਟੀ ਗੋਮਾ ਛੋਟੀ ਗੋਮਨੇ ਹੈ ਛੜਕ ਤੇ ਭੱਜੀ ਵਰਦੀ ਤੇ ਕਿਤੇ ਨਾ ਹੱਡਾ ਰੋੜੀ ਦੇ ਕੁੱਤੇ ਪੈ ਗਏ ਅੱਛਾ ਇਹਨੇ ਨਾ ਜੇ ਲੋ ਕੁੱਤੇ ਪੈ ਗਏ ਤਾਂ ਇਹ ਭੱਜੀ ਆਉਂਦੀ ਆਉਂਦੀ ਆਪਣੇ ਖੇਤਾਂ ਵਾਲੇ ਰਾਹ ਤੇ ਚੱਲ ਗਈ ਤੇ ਉਹ ਤੇ ਰਾਤ ਤੇ ਆਪਣਾ ਘਰ ਅੱਛਾ ਕੁੱਤੇ ਬਹੁਤ ਜਣਾ ਬਹੁਤ ਪਰੇ ਲੱਗੇ ਤੇ ਫਾਦਰ ਸਾਹਿਬ ਨੇ ਬਾਹਰ ਨਿਕਲ ਕੇ ਦੇਖਿਆ ਫਿਰ ਕੁੱਤੇ ਬਾਹਰ ਰਹੇ ਨੇ ਕਿ ਲਾਤ ਉਹ ਖੇਤ ਦੇ ਕਿੱਥੇ ਜਗਾ ਮੁੱਕ ਜਾਂਦੀ ਆ ਉਹਦੇ ਆਪਣੇ ਖੇਤਾਂ ਫਿਰ ਉਹ ਡੈਡੀ ਬਾਹਰ ਨਿਕਲ ਕੇ ਦੇਖਦਾ ਤਾਂ ਕਹਿੰਨੇ ਕੁੜੀਏ ਇਹਨੂੰ ਬਲਾਹ ਆਤ ਮਾਰਦੀ ਤੇ ਹਾਕ ਮਾਰ ਕੇ ਆਪਣੇ ਘਰੇ ਗਏ ਤੇ ਬਹੁਤ ਕਰਕੇ ਮਕਲੀ ਚ ਰਿਹਾ ਤੇ ਜਦੋਂ ਮੈਂ ਕਰੇ ਜਾ ਕੇ ਇਹਨੂੰ ਪੁੱਛਿਆ ਕੁੜੀ ਨੂੰ ਕਿ ਕਿੱਥੋਂ ਆਈਆਂ ਇਹ ਉਹ ਕੁਦਰਪੀਆ ਰਪੀਆ ਬੋਲ ਰਹੀ ਸੀ ਅਸੀਂ ਹੁੰਦੇ ਕਿ ਜਿੱਦੇ ਆਪਣਾ ਰੈਫਰ ਬੇਟ ਆ ਹੂੰ ਅਧਿਕਰੀਕ ਰੈਫਰ ਬੇਟ ਚਲੇਗੀ ਤੇ ਉੱਥੇ ਉਸੇ ਟਾਈਮ 9:30 10 ਵਜੇ ਦਾ ਟਾਈਮ ਸੀ ਇਹਨੂੰ ਰੈਫਰ ਬੇਟ ਲੈ ਕੇ ਚੁਰ ਕੇ ਸਾਰੇ ਕਿੰਨੇ ਵੀ ਪਰਦੇਸੀ ਲੋਕ ਰਹਿੰਦੇ ਸੀ ਉਹਨਾਂ ਦੇ ਘਰਾਂ 'ਚ ਪਤਾ ਕੀਤਾ ਤੇ ਉੱਥੇ ਆਪਾਂ ਨੂੰ ਕੋਈ ਇਨਫੋਰਮੇਸ਼ਨ ਨਹੀਂ ਮਿਲੀ ਔਰ ਹਰ ਇੱਕ ਬੰਦਾ ਕਹਿੰਦਾ ਜੀ ਸਾਡੀ ਨਹੀਂ ਸਾਡੀ ਹੂੰ ਮਿਲਾਲ ਜੀ ਸਾਡੇ ਕੋ 11 ਦਾ ਟਾਈਮ ਹੋਣਾ ਤੇ ਉਹ ਫੋਟੋ ਵੀ ਚੁਲੋ ਲੈ ਮਰਾ ਅੱਛਾ ਕਿ ਤੁਸੀਂ ਜਾ ਕੇ ਵੀ ਕੰਪਲੇਂਟ ਲਖਾਈ ਹੈ ਠੀਕ ਹੈ ਜੀ ਤਾਂ ਸਾਾਨੂੰ ਇਹ ਕੁੜੀ ਜੜੀ ਆ ਹੂੰ ਆਹ ਮਨ ਲੱਗਦਾ ਕਿ ਜੀ ਵੀਰੋਂ ਕੁਝ ਕਰੋ ਜੇ ਉਹ ਕਹੇ ਜੀ ਤੁਸੀਂ ਅਸੀਂ ਹੁਣ ਤਾਂ ਫਿਲਹਾਲ ਕੁਝ ਨਹੀਂ ਕਰ ਸਕਦੇ ਸਾਡੇ ਕੋਲ ਲੇਡੀ ਕਨਸਟੇਬਲ ਵੀ ਹੈ ਨਹੀਂ ਜੀ ਤੇ ਤੁਸੀਂ ਜੇ ਰਾਤ ਨੂੰ ਜਾਤੇ ਹੋ ਆਕਰਮ ਕਰ ਦੋ ਜਾਂ ਤੁਸੀਂ ਆਪਣੇ ਕੋਲੇ ਰੱਖ ਲਓ ਕਿ ਅਸੀਂ ਮਾਰਨਿੰਗ ਇਹਦੀ ਕਰਾਂਗੇ ਅਸੀਂ ਦੇਖੋ ਮੈਂ ਇਹ ਇਹ ਕਹਿਣਾ ਨਾ ਕਿ ਜਿਹੜੇ ਜਿਹੜੇ ਨਾ ਹੋਰ ਪਰਦੇਸੀ ਲੋਕੀ ਆਪਣੇ ਈਅਰ ਬਾਈਕਸ ਤੇ ਚੁੱਕਿਆ ਚੁੱਕੇ ਬਟੀਆਂ ਬਹੁਤ ਹਾਂ ਜਿਹੜੀਆਂ ਮੰਦਿਆਰ ਕਿੰਨੇ ਵੀ ਸੀ ਉਹ ਮੈਂ ਸਾਰੇ ਡੇਰਿਆਂ 'ਚ ਕੱਢ ਦਿੱਤਾ ਮੈਂ ਬਸੇ ਰੱਤੀਪੁਰ ਤੱਕ ਮਾਚਵੜਾ ਸਾਬ ਤੋਂ ਅੱਗੇ ਰੱਤੀਪੁਰ ਹੈ ਨਾ ਰੱਤੀਪੁਰ ਤੱਕ ਕੱਢ ਦਿੱਤਾ ਕਿ ਹਾਂ ਵੀ ਕਿਸੇ ਨੇ ਮੈਨੂੰ ਕਿਹਾ ਤਾਂ ਕਿ ਉਹ ਗੁਰੂਗ੍ਰਾਮ ਪੈਂਦਾ ਸੀ ਉਸਕੇ ਯਾਨੀ ਕਿ ਉਸ ਤੋਂ ਕਿਸੇ ਤੋਂ ਪਤਾ ਨਹੀਂ ਲੱਗਿਆ ਕਿਸੇ ਤੋਂ ਪਤਾ ਨਹੀਂ ਲੱਗਿਆ ਉਹਦਾ ਡੀਫੈਂਸ ਕੀਤਾ ਡੇਮਾ ਕੌਂਟੈਕਟ ਜਾਂ ਹੀ ਸਾਡੇ ਕੋਲ ਇੱਕ ਇਹ ਮੈਂ ਅਕਮ ਕੇ ਲਈ ਕਰਾਉਂਦਾ ਚਲੋ ਗੁਰਪ੍ਰੀਤ ਬਹੁਤ ਚੰਗਾ ਕੀਤਾ ਛੋਟੇ ਵੀਰ ਤੋਂ ਇਹਦਾ ਸਾਥ ਨਹੀਂ ਛੱਡਿਆ ਵਿਚਾਰੀ ਦਾ ਨਹੀਂ ਤਾਂ ਕਈ ਬੰਦੇ ਦੇਖਦੇ ਆਂ ਪਾਸੇ ਹੀ ਹੋ ਜਾਂਦੇ ਆ ਲੈ ਕਹਿੰਦਾ ਆਪਾਂ ਨੂੰ ਕੀ ਹਨਾ ਹੈਗਾ ਇੱਕ ਤਾਂ ਇਹ ਸੀ ਦੇ ਲਈ ਹੂੰ ਜੀ ਆਪਰੇ ਭੈਣਾਂ ਦੀ ਸੀ ਤੀਜਾ ਅੱਜ ਕੱਲ ਦਾ ਮਾਹੌਲ ਇੰਨਾ ਤਾਂ ਗਲਤ ਚੱਲ ਰਿਹਾ ਕਿਦਾ ਤਾਂ ਨਹੀਂ ਮੈਂ ਸਾਥ ਛੱਡਿਆ ਬਹੁਤ ਚੰਗਾ ਕੀਤਾ ਇਹ ਵੀ ਸੋਚਿਆ ਵੀ ਮੈਨਾਂ ਜੇ ਨਾ ਕੁਝ ਬਣਿਆ ਨਾ ਤਾਂ ਆਪ ਦਾ ਜਿਹੜਾ ਬਿਹਾਰ ਕੀ ਪੈਂਦਾ ਸੀ ਇਹ ਹੂੰ ਮੈਂ ਉਹਦੇ ਵਿੱਚ ਵੀ ਲੈ ਜਾਗੀ ਨੇ ਬਹੁਤ ਚੰਗਾ ਕੀਤਾ ਗੁਰਪ੍ਰੀਤ ਹੁਣ ਇਹ ਦੱਸ ਰਹੀ ਐ ਜਿੰਨਾ ਕਿ ਐਡਰੈਸ ਆ ਪੈਰੀ ਹੁਣ ਵੀਡੀਓ ਸ਼ੇਅਰ ਕਰਦੇ ਆ ਵਾਹਿਗੁਰੂ ਕਿਰਪਾ ਕਰਨਗੇ ਤੂੰ ਦੇਖੀ ਇੱਕ ਅੱਦੇ ਦਿਨ ਚੀ ਦਾ ਘਰ ਲੱਭ ਜਾਣਾ ਕਿ ਵੀਰਾ ਗੁਰਪ੍ਰੀਤ ਆ ਹਨ ਜਿਹੜਾ ਤੁਸੀਂ ਦੇਖ ਵੀ ਰਹੇ ਹੋ ਵੀਡੀਓ ਚ ਉਹੀ ਵੀਰ ਛੱਡ ਕੇ ਗਏ ਆ ਸਾਡੇ ਕੋਲੇ ਤਿੰਨ ਹੁਣ ਤਿੰਆਂ ਤਾਂ ਸੰਝੀਆਂ ਹੁੰਦੀਆਂ ਹਨ ਕਿ ਪ੍ਰਦੇਸਾਂ ਦੀ ਪਤਾ ਨਹੀਂ ਕਿਵੇਂ ਕਿੱਦਾਂ ਕਿੱਥੋਂ ਘੁੰਮਦੀ ਕਮਾਉਂਦੀ ਉੱਥੇ ਕੂਮ ਕਲਾਂ ਖੁਰਦ ਕੂਮ ਖੁਰਦ ਪਿੰਡ ਪਹੁੰਚੀ ਤੇ ਉੱਥੇ ਕੁੱਤੇ ਮਗਰ ਪੈ ਗੇ ਹੱਡਾ ਰੋੜੀ ਦੇ ਤੇ ਉਹ ਕੁੱਤਿਆਂ ਨੇ ਵੀ ਆਪਣਾ ਕੰਮ ਕੀਤਾ ਅਸਰ ਜੇ ਸਹੀ ਦੇਖਿਆ ਜਾਵੇ ਕੁੱਤਿਆਂ ਨੇ ਆਪਣਾ ਫਰਜ਼ ਨਿਭਾਇਆ ਜੇ ਕੁੱਤੇ ਮਗਰ ਨਾ ਪੈਂਦੇ ਸ਼ਾਇਦ ਉਹ ਪਰਿਵਾਰ ਜਿਹੜਾ ਇੱਥੇ ਛੱਡ ਕੇ ਗਿਆ ਉਹ ਦੇਖ ਹੀ ਨਾ ਪਾਉਂਦਾ ਕੁੱਤਿਆਂ ਦੇ ਮਗਰ ਪੈਣ ਨਾਲ ਉਹਨਾਂ ਦੀ ਧਿਆਨ ਦੇ ਵਿੱਚ ਆਈ ਵੀ ਇਹ ਕੁੜੀ ਨੂੰ ਕੁੱਤੇ ਪਏ ਹੋਏ ਹੱਡਾ ਰੋੜੀ ਦੇ ਤੇ ਉੱਥੋਂ ਫਿਰ ਉਹ ਵੀਰ ਇਹਨੂੰ ਆਪਣੇ ਘਰੇ ਲੈ ਕੇ ਗਿਆ ਫਿਰ ਉਹ ਤੋਂ ਥਾਣੇ ਲੈ ਕੇ ਗਿਆ ਫਿਰ ਥਾਣੇ ਤੋਂ ਫਿਰ ਉਹਨੇ ਆਲੇ-ਦਾਲੇ ਸਾਰੇ ਝੁੱਗੀਆਂ ਝੌਂਪੜੀਆਂ 'ਚ ਪਤਾ ਕੀਤਾ ਉਹ ਇਹ ਲੋਗ ਨਹੀਂ ਆਥਨਾ ਕਿਤੋਂ ਵੀ ਨਹੀਂ ਪਤਾ ਲੱਗਿਆ ਫਿਰ ਉਹ ਇੱਥੇ ਲੈ ਕੇ ਆਇਆ ਹਨਾ ਇਸ ਤਰ੍ਹਾਂ ਕਈ ਵਾਰੀ ਦੇਖੋ ਜੇ ਆਪਾਂ ਇਹਦੇ ਉਲਟ ਚੀਜ਼ ਦੇਖਦੇ ਆ ਨਾ ਆਪਾਂ ਆਪਾਂ ਉਹ ਹੀ ਦੇਖਦੇ ਆ ਜੋ ਆਪਾਂ ਦੇਖਣਾ ਚਾਹੁੰਦੇ ਆ ਆਪਾਂ ਉਹਦਾ ਦੂਸਾ ਪਾਸਾ ਨਹੀਂ ਦੇਖਦੇ ਅੱਜ ਸੁਪਨਿਆਂ ਦੇ ਘਰ ਤੇ ਐਡੀ ਬਿਲਡਿੰਗ ਬਣੀ ਆ 800 ਤੋਂ ਵੱਧ ਅਸੀਂ ਮੈਂਬਰ ਇੱਥੇ ਰਹਿੰਦੇ ਆ ਲੋਕ ਸਾਨੂੰ ਐਪਰੀਸ਼ੀਏਟ ਕਰਦੇ ਵੀ ਅਸੀਂ ਬਹੁਤ ਸੋਹਣੀ ਸੇਵਾ ਕਰਦੇ ਆ ਅਸੀਂ ਤਾਂ ਚੋਰ ਚੱਕੇ ਸੀ ਅਸੀਂ ਤਾਂ ਪਾਪੀ ਸੀ ਕਲਜੁਗੀ ਸੀ ਅਸਲੀ ਸੇਵਾ ਤਾਂ ਕੀਤੀ ਬਾਪੂ ਕੇਸਰ ਸਿੰਘ ਢਾਲੀਆਲ ਨੇ ਜਿਨੇ ਆਪਦੇ ਕੀੜੇ ਪਵਾਏ ਜੇ ਬਾਪੂ ਦੇ ਕੀੜੇ ਨਾ ਪੈਂਦੇ ਤਾਂ ਇਹ ਸੇਵਾ ਨਹੀਂ ਸੀ ਸ਼ੁਰੂ ਹੋਣੀ ਬਾਪੂ ਨੇ ਇਹ ਸੇਵਾ ਨੂੰ ਸ਼ੁਰੂ ਕਰਾਉਣ ਦੀ ਖਾਤਰ ਆਪਦੇ ਸਰੀਰ ਦਾ ਮਾਸ ਕੀੜਿਆਂ ਨੂੰ ਖਵਾਇਆ ਤੇ ਉਹ ਕੀੜਿਆਂ ਨੂੰ ਕੱਢਣ ਦੀ ਡਿਊਟੀ ਸਾਡੀ ਲਾਤੀ ਬਾਬਾ ਜੀ ਨੇ ਤੇ ਉਹ ਕੀੜਿਆਂ ਨੂੰ ਕੱਢਦੇ ਨੂੰ ਦੇਖ ਕੇ ਪਤਾ ਨਹੀਂ ਕਿੰਨੀਆਂ ਸੰਗਤਾਂ ਨੇ ਪ੍ਰਭਾਵਿਤ ਹੋ ਕੇ ਅੱਗੇ ਦੀ ਅੱਗੇ ਸਾਨੂੰ ਹੋਰ ਲੋਕਾਂ ਬਾਰੇ ਦੱਸਣਾ ਸ਼ੁਰੂ ਕਰਤਾ ਇੱਕ ਮਰੀਜ਼ ਦੋ ਮਰੀਜ਼ ਤੋਂ ਹੁੰਦੇ ਹੁੰਦੇ ਅੱਜ 5000 ਦੇ ਕਰੀਬ ਮੈਂਬਰ ਘਰਾਂ 'ਚ ਚਲੇ ਗਏ ਠੀਕ ਹੋ ਕੇ ਜਾਂ ਜਿਨ੍ਹਾਂ ਦੇ ਘਰ ਲੱਭ ਲੈ ਗਏ ਨੇ ਤੇ ਅੱਜ 800 ਤੋਂ ਵੱਧ ਮੈਂਬਰ ਇਸ ਘਰ 'ਚ ਰਹਿ ਰਹੇ ਨੇ ਕ੍ਰੀਵ 650 700 ਮੈਂਬਰ ਦੀ ਮੌਤ ਹੋ ਚੁੱਕੀ ਹੈ ਇੱਥੇ ਘਰ ਦੇ ਵਿੱਚ ਜਿਨ੍ਹਾਂ ਦੇ ਸੰਸਕਾਰ ਹੋ ਗਏ ਹੁਣ ਤੱਕਰ ਅੱਗੋਂ ਪਤਾ ਨਹੀਂ ਕਿੱਥੇ ਤੱਕਰ ਬਾਬਾ ਜੀ ਨੇ ਸੇਵਾ ਲੈ ਕੇ ਜਾਣੀ ਆ ਫਿਰ ਕੈਂਪ ਲੱਗਦੇ ਨੇ ਦਵਾਈਆਂ ਦੇ ਲੰਗਰ ਲੱਗਦੇ ਨੇ ਬਾਹਰ ਜਿਹਦੇ ਵਿੱਚ ਇੱਕ ਕੈਂਪ ਦੇ ਵਿੱਚ ਕਰੀਬ 3000 3200 3300 ਮਰੀਜ਼ ਨੂੰ ਦਵਾਈਆਂ ਦਿੱਤੀਆਂ ਜਾਂਦੀਆਂ ਹਰ 15 ਦਿਨਾਂ ਬਾਅਦ ਮਹੀਨੇ 'ਚ ਦੋ ਵਾਰੀ मतलब ਏਡੀ ਵੱਡੀ ਤਦਾਦ ਦੇ ਵਿੱਚ ਸੇਵਾ ਉਹ ਬਿਆੜੀ ਕੀੜਿਆਂ ਨੇ ਸ਼ੁਰੂ ਕਰਾਈ ਜਿਹੜੇ ਕੇਸਰ ਬਾਪੂ ਦੇ ਪਏ ਸੀ ਤੇ ਇਸ ਕਰਕੇ ਇਹ ਸੇਵਾ ਨੂੰ ਸ਼ੁਰੂ ਕਰਨ ਵਾਲੇ ਜਾਂ ਸੇਵਾ ਕਰਨ ਵਾਲੇ ਅਸੀਂ ਨਹੀਂ ਹੈਗੇ ਸੇਵਾ ਕਰਨ ਵਾਲੇ ਉਹ ਲੋਕ ਨੇ ਜਿਨ੍ਹਾਂ ਦੇ ਸਰੀਰ ਗਲ ਗਏ ਕੀੜੇ ਪੈ ਗਏ ਆਪਣਾ ਮਲ ਮੁੱਤਰ ਖਾਣ ਲਈ ਮਜਬੂਰ ਸੀ ਉਹਨਾਂ ਦੀ ਸੇਵਾ ਸਾਨੂੰ ਮਿਲੀ ਪਰ ਅਸਲ ਸੁੱਤਰਤਾ ਰੋ ਲੋਕ ਇਸੇ ਤਰ੍ਹਾਂ ਹੀ ਧੀ ਇਹਨੂੰ ਇੱਥੇ ਪਹੁੰਚਾਉਣ ਦੇ ਵਿੱਚ ਉਹਨਾਂ ਕੁੱਤਿਆਂ ਨੇ کردار ਨਿਭਾਇਆ ਚਾਹੇ ਉਹ ਹੱਡਾ ਰੋੜੀ ਦੇ ਸੀ ਪਰ ਉਹ ਇਨਸਾਨਾਂ ਤੋਂ ਵੀ ਵੱਧ ਭਲਾ ਕਰ ਗਏ ਉਹਨਾਂ ਨੇ ਇਸ ਧੀ ਨੂੰ ਇੱਥੇ ਟਿਕਰ ਪਹੁੰਚਾਇਆ ਤੇ ਉਸ ਵੀਰ ਦਾ ਜਿਨੇ ਰੱਬ ਬਣ ਕੇ ਇਸ ਧੀ ਦੇ ਸਿਰ ਤੇ ਹੱਥ ਰੱਖਿਆ ਉਹਨੇ ਦੇਖਿਆ ਵੀ ਇਹਨੂੰ ਕੁੱਤੇ ਨਾ ਖਾ ਜਾਣ ਕਿਤੇ ਉਹ ਆਪਦੇ ਘਰੇ ਲੈ ਗਿਆ ਇਹਨੂੰ ਤੇ ਅੱਜ ਇਹ ਭੈਣ ਘੁੰਮਦੀ ਘਮੌਂਦੀ ਸੁਪਨਿਆਂ ਦੇ ਘਰ ਆ ਗਈ ਤੇ ਹੁਣ ਅਗਲਾ ਜਿਹੜਾ ਕੰਮ ਆ ਤੁਹਾਡਾ ਅਗਲੀ ਜਿਹੜੀ ਡਿਊਟੀ ਆ ਤੁਹਾਡੀ ਆ ਤੇ ਤੁਹਾਡੀ ਡਿਊਟੀ ਕੀ ਆ ਇਸ ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ ਤਾਂ ਜੋ ਇਸ ਭੈਣ ਦਾ ਘਰ ਲੱਭ ਜੇਵੇ ਇਹਦੇ ਪਰਿਵਾਰ ਬਾਰੇ ਪਤਾ ਲੱਗ ਜੇਵੇ ਇਹਦੇ ਮਾਂ ਬਾਪ ਬਾਰੇ ਪਤਾ ਲੱਗ ਜੇਵੇ ਤੇ ਬੇਨਤੀ ਹੱਥ ਜੋੜ ਕੇ ਜੇ ਕੋਈ ਪਛਾਣਦਾ ਇਹਨੂੰ ਜਾ ਕੋਈ ਜਾਣਦਾ ਇਹਨੂੰ ਤਾਂ ਸਾਡੇ ਨੰਬਰ ਸਕਰੀਨ ਤੇ ਚਲਦੇ ਸਾਡੇ ਨਾਲ ਸੰਪਰਕ ਕਰੋ ਨਹੀਂ ਪਹਿਚਾਨਦਾ ਤਾਂ ਵੱਧ ਤੋਂ ਵੱਧ ਸ਼ੇਅਰ ਕਰੋ ਸ਼ਾਇਦ ਤੁਹਾਡੀ ਸ਼ੇਅਰ ਕੀਤੀ ਵੀਡੀਓ ਕਿਸੇ ਐਸੇ ਇਨਸਾਨ ਤੱਕਰ ਪਹੁੰਚ ਜਵੇ ਜਿਹੜਾ ਇਹਨੂੰ ਜਾਣਦਾ ਹੋਵੇ ਕਿ ਕਾਇਰ ਦੇ ਫੁੱਲ ਜੇ ਬਣਿਆ ਹੋਇਆ ਭੈਣ ਦੇ ਨਾ ਬਾਹਾਂ ਦੇ ਉੱਤੇ ਗੁੱਤਨਾ ਇੱਧਰ ਵੀ ਬਣਿਆ ਹੈ ਗੁੱਤਨਾ ਹੈ ਕਾਹਦੇ ਗਦਵਾਇਆ ਥੇ ਜੀ ਮੰਮੀ ਕੋਲ ਗੜਵਾ ਦਿੱਤਾ ਮੰਮੀ ਘੜਵਾਇਆ ਕਾਹ ਮੇਲਾ ਸੇ ਬਾਕੀ ਸਾਡੀ ਟੀਮ ਦੇ ਮੈਂਬਰ ਨਾਲੇ ਨਾਲ ਹੀ ਆਪਣਾ ਕੰਮ ਸ਼ੁਰੂ ਕਰ ਦਿੰਦੇ ਜਦੋਂ ਅਸੀਂ ਵੀਡੀਓ ਪਾਉਨੇ ਆ ਉਹਨਾਂ ਨੇ ਇਹਨਾਂ ਦਾ ਘਰ ਲੱਭਣ ਵਾਸਤੇ ਦਿਨ ਰਾਤ ਇੱਕ ਕਰ ਦੇਣਾ ਵਾ ਤੇ ਗੁਰੂ ਨੇ ਕਿਰਪਾ ਕਰ ਦੇਣੀ ਆ ਤੇ ਇਸਤੀ ਨੇ ਘਰ ਚਲੇ ਜਾਣਾ ਕਰਿਓ ਅਰਦਾਸ ਬੇ ਕਰਿਓ ਇਸਤੀ ਵਾਸਤੇ ਅਰਦਾਸ ਬੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ